ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਢੀਮਾ ਵਾਲੀ ਤੋਂ। ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਇਸ ਪਿੰਡ ਨੂੰ ਕੋਟਕਪੂਰਾ ਪੈ ਜਾਂਦਾ। ਬਾਈ ਦਾ ਖੇਤੀਬਾੜੀ ਦਾ ਕੰਮ ਆ। ਅੱਜ ਇੱਕ ਗੱਭਣ HF ਗਾਂ ਵਿਕਾਊ ਕੀਤੀ ਹੈ ਦੋਸਤੋ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਨੇ ਆ। ਆਓ ਬਾਈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਬਾਈ ਜੀ?
ਹਾਂਜੀ।
ਠੀਕ ਆ। ਨਾਂ ਦੱਸੀ ਵੀਰ ਆਪਣਾ।
ਨਾਂ ਪ੍ਰਿਤਪਾਲ ਜੀ।
ਪ੍ਰਿਤਪਾਲ ਸਿੰਘ। ਠੀਕ ਆ ਬਾਈ ਪ੍ਰਿਤਪਾਲ, ਆਪਣਾ ਫੋਨ ਨੰਬਰ ਵੀ ਦੱਸ ਦਿਓ ਜੀ।
ਬਿਆਸੀ ਛੇ ਇਕਿਆਲੀ ਤਿਰਾਨਵੇਂ ਨੌ ਸੱਠ।
ਬਿਆਸੀ ਛੇ ਇਕਿਆਲੀ ਤਿਰਾਨਵੇਂ ਨੌ ਸੱਠ। ਠੀਕ ਆ। ਤੇ ਬਈ ਇਹ ਗਾਂ ਆਪਣੇ ਘਰ ਦੀ ਆ?
ਘਰ ਦੀ ਹੈ, ਘਰ ਦੀ ਹੈ।
ਠੀਕ ਆ। ਕਿੰਨਵਾਂ ਸੂਆ ਸੂਣਾ ਬਾਈ ਇਹਨੇ?
ਇਹ ਤੀਜੇ ਹੁਣ ਸੂਊਗੀ।
ਠੀਕ ਆ, ਤੀਜਾ ਸੂਆ ਸੂਣਾ।
ਹਾਂਜੀ।
ਠੀਕ ਆ। ਤੇ ਦੂਜੇ ਸੂਏ ਬਈ ਆਪਣੇ ਕੋਲੇ ਕਿੰਨਾ ਕੁ ਦੁੱਧ ਕੱਢਿਆ ਨੇ?
ਦੁੱਧ ਵੀਹ ਲੀਟਰ ਕੱਢਿਆ।
ਠੀਕ ਆ, ਵੀਹ ਲੀਟਰ ਕੱਢਿਆ। ਤੇ ਦਿਨ ਕਿੰਨੇ ਲੈ ਜੂ ਬਾਈ?
ਦਿਨ ਇਹ ਲੈ ਜੂਗੀ ਅੱਠ ਤਰੀਕ ਨੂੰ ਦਿਨ ਪੂਰੇ ਇਹਦੇ।
ਠੀਕ ਆ, ਅੱਠ ਤਰੀਕ ਨੂੰ ਦਿਨ ਪੂਰੇ ਆ ਤੇ ਅੱਜ ਇੱਕ ਤਰੀਕ ਹੋ ਗਈ।
ਹਾਂਜੀ, ਇੱਕ ਹੋ ਗਈ।
ਠੀਕ ਆ। ਤੇ ਲਓ ਬਈ, ਤੀਜਾ ਸੂਆ ਬਾਈਆਂ ਦਾ ਸੂਣੀ ਆ। ਜੱਜਮੈਂਟ ਤੁਹਾਨੂੰ ਸਾਰੀ ਕਰਵਾ ਦਿੰਦੇ ਆ। ਸੋਹਣੇ ਕੱਦ ਕਾਠ ਦੇ ਵਿੱਚ ਆ, ਕੋਈ ਛੋਟੀ ਨਹੀਂ। ਦੁੱਧ ਬਾਈਆਂ ਦਾ ਵੀਹ ਲੀਟਰ ਇਹ ਖੁੱਲਾ ਪਾ ਦਿੰਦੀ ਆ ਤੇ ਵੈਸੇ ਬਾਈਆਂ ਦਾ ਆਪਾਂ ਆਂਦਾ ਸੀਗਾ ਅਠਾਰਾਂ ਲੀਟਰ ਮੰਨ ਕੇ ਦੇ ਦਿਆਂਗੇ, ਜਿਹੜੇ ਵੀਰ ਦੇ ਪਸੰਦ ਹੋਵੇ। ਸੋਹਣੀ ਆ ਦੋਸਤੋ, ਕੱਦ ਕਾਠ ਸੋਹਣਾ, ਵੇਲ ਵੂਲ ਚੰਗੀ ਆ ਦੋਸਤੋ। ਥੋੜਾ ਜਿਹਾ ਕ੍ਰਾਸ ਅੰਗ ਜ਼ਰੂਰ ਹੈਗਾ, ਗਰਮੀ ਘੱਟ ਮਨਾਉਂਦੀ ਹੈ ਇਹ ਦੋਸਤੋ। ਜੇ ਥਣਾਂ ਦੇ ਸਾਈਜ਼ ਦੀ ਗੱਲ ਕਰੀਏ, ਬਹੁਤ ਸੋਹਣਾ ਥਣ ਲੱਗਿਆ ਹੋਇਆ, ਹੱਥੀ ਚਵਾਈ ਵਾਲਾ ਥਣ ਦੋਸਤੋ। ਗੈਪ ਗੂਪ ਵੇਖ ਸਕਦੇ ਆ, ਬਹੁਤ ਸੋਹਣਾ ਦੋਸਤੋ, ਕੱਲਾ ਕੱਲਾ ਥਣ ਤੇ ਢਿੱਲ ਹਵਾਨੇ ਜੀ ਤੁਹਾਨੂੰ ਅਨੁਮਾਨ ਹੋ ਜਾਣਾ, ਕਾਫੀ ਪਈ ਆ ਹਜੇ ਢਿੱਲ। ਬਾਕੀ ਕੱਦ ਕਾਠ ਵੀ ਸੋਹਣਾ, ਵੇਲ ਵੂਲ ਵੀ ਚੰਗੀ ਆ ਤੇ ਹਵਾਨਾ ਵੀ ਦੋਸਤੋ ਕਰਮ ਵਾਲੀ ਦਾ ਕੋਈ ਟੁੱਟਮਾ ਨਹੀਂ, ਵੇਖ ਸਕਦੇ ਆ। ਮਗਰਲੇ ਪਾਸੋਂ ਢਿੱਲ, ਸਾਰੀਆਂ ਢਿੱਲਾਂ ਵਾਲਾ ਕੱਢ ਕੇ ਸੂੰਦੀ ਹੈ ਤਾਂ ਹਵਾਨਾ ਦੋਸਤੋ ਇਹਨੇ ਬਹੁਤ ਸੋਹਣਾ ਬਣਾ ਜਾਣਾ। ਅੱਜ ਇੱਕ ਤਰੀਕ ਹੋ ਗਈ ਤੇ ਅੱਠ ਤਰੀਕ ਨੂੰ ਬਾਈ ਜਾਂਦਾ ਇਹਦੇ ਦਿਨ ਪੂਰੇ ਆ। ਦੇਖ ਸਕਦੇ ਆ, ਬਿਲਕੁਲ ਸੇਮ ਸਾਈਜ਼ ਦੇ ਵਿੱਚ ਥਣ ਦੋਸਤੋ ਚਾਰੇ, ਹੱਥੀ ਚਵਾਈ ਵਾਲਾ ਥਣ ਲੱਗਿਆ। ਰਾਜੀ ਭਲੀ ਚੰਗੀ ਹੈ। ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਲੈ ਵੀ ਇੱਕ ਵਾਰੀ ਗੇੜਾ ਕਢਵਾ ਦੀ ਵਿਹੜੇ ਦੇ ਵਿੱਚ, ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਲਓ ਜੀ, ਤੁਰੀ ਜਾਂਦੀ ਤੋਂ ਤੁਸੀਂ ਜੱਜਮੈਂਟ ਲਾ ਲੈਣੀ ਆ। ਸਾਫ ਸੁਥਰੀ ਤੇ ਸੋਹਣੀ ਗਾਂ ਦੋਸਤੋ, ਤੀਜਾ ਸੂਆ ਕਰਮ ਵਾਲੀ ਨੇ ਸੂਣਾ। ਸੀਲ ਸਾਊ ਬਹੁਤ ਆ, ਦੇਖ ਸਕਦੇ ਆ, ਕੋਈ ਕਾਹਲ ਨਹੀਂ ਕਰਦੀ ਦੋਸਤੋ। ਲੈ ਚੱਲ ਬਈ। ਸਾਫ ਸੁਥਰੀ ਆ, ਫੇਸ ਚੈੱਕ ਕਰ ਸਕਦੇ ਆ। ਥੋੜਾ ਜਿਹਾ ਕ੍ਰਾਸ ਅੰਗ ਜ਼ਰੂਰ ਆ, ਵੈਸੇ ਸਾਫ ਸੁਥਰੀ ਆ, ਰਾਜੀ ਭਲੀ ਚੰਗੀ ਆ। ਤਕਰੀਬਨ ਸੱਤ ਅੱਠ ਦਿਨ ਸੂਣ ਦੇ ਵਿੱਚ ਬਾਕੀ ਆ। ਹਵਾਨਾ ਤਕਰੀਬਨ ਇਹਨੇ ਸੋਹਣਾ ਹੀ ਬਣਾ ਜਾਣਾ।
ਕਿਉਂਕਿ ਹਫਤੇ ਦੇ ਲਗਭਗ ਸੂਣ ਦੇ ਵਿੱਚ ਦਿਨ ਬਾਕੀ ਆ। ਤੇ ਵੀਹ ਲੀਟਰ ਦੁੱਧ ਬਾਈਆਂ ਦਾ ਖੁੱਲਾ ਪਾ ਦਿੰਦੀ ਹਵਾਨੇ 'ਚ ਢਿੱਲ ਤੋਂ ਤੁਹਾਨੂੰ ਅਨੁਮਾਨ ਹੋ ਜਾਣਾ। ਢਿੱਲ ਹਜੇ ਕਾਫੀ ਪਈ ਆ, ਹੱਥੀ ਚਵਾਈ ਵਾਲਾ ਥਾਣ ਆ। ਤੇ ਬਾਈ ਦਾ ਖੇਤੀਬਾੜੀ ਦਾ ਕੰਮ ਆ, ਖੇਤੀਬਾੜੀ ਦੇ ਨਾਲ ਨਾਲ ਥੋੜੇ ਬਹੁਤੇ ਪਸ਼ੂ ਘਰੇ ਰੱਖਦੇ ਆ ਦੋਸਤੋ ਬਾਈ ਹਰੀ। ਅੱਜ ਇੱਕ ਇਹ ਤਿਆਰੀ ਦੇ ਵਿੱਚ ਵਹਿੜ ਬਾਈ ਨੇ ਸੇਲ ਕਰਨੀ ਆ। ਰੇਟ ਇਹਦਾ ਆਪਾਂ ਬਾਈ ਤੋਂ ਪੁੱਛ ਲੈਨੇ ਆ। ਪਰ ਇਹਦਾ ਰੇਟ ਕੀ ਕਰ ਦਿਆਂਗੇ?
ਰੇਟ ਬਈ ਇਹ ਨੱਬੇ ਹਜ਼ਾਰ ਕਰ ਦੇਣੇ।
ਠੀਕ ਹੈ, ਨੱਬੇ ਹਜ਼ਾਰ, ਥੋੜਾ ਬਹੁਤਾ ਮਾਨਤਾਨ ਕਰ ਦਿਆਂਗੇ।
ਹਾਂਜੀ, ਮਾਨਤਨ ਹੋ ਜੂਗਾ।
ਲਓ ਵੀ ਬਾਈ ਪ੍ਰਿਤਪਾਲ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਥੋੜਾ ਬਹੁਤਾ ਮਾਨਤਾਨ ਹੋ ਜੂ। ਰੇਟ ਨੱਬੇ ਹਜ਼ਾਰ ਰੁਪਈਆ, ਪਿੰਡ ਢੀਮਾ ਵਾਲੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਨੰਬਰ ਸਕਰੀਨ ਤੇ ਚੱਲੀ ਜਾਂਦਾ, ਇਸ ਨੰਬਰ ਤੇ ਸੰਪਰਕ ਕਰ ਲਓ। ਤੇ ਜਿਹੜੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।